ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਪੱਤਰੀ ਤਿਆਰ ਕਰਨੀ ਅਤੇ ਬਾਲ ਲੀਲਾ। ਜਨਮ ਪੱਤਰੀ ਤਿਆਰ ਕਰਨੀ। ਗੁਰੂ ਜੀ ਦੇ ਜਨਮ ਉੱਤੇ ਮਾਤਾ ਤ੍ਰਿਪਤੀ ਜੀ ਨੇ ਤਾਂ ਤ੍ਰਿਪਤ ਹੋਣਾ ਹੀ ਸੀ, ਦਾਈ ਦੌਲਤਾਂ ਨੂੰ ਵੀ ਜੋ ਜਲਵੇ ਦੀ ਦੌਲਤ ਮਿਲੀ, ਉਸ ਨਾਲ ਉਸ ਨੂੰ ਇੰਨਾ ਸਕੂਨ ਪ੍ਰਾਪਤ ਹੋਇਆ ਕਿ ਦੁਨਿਆਵੀ ਪਦਾਰਥਾਂ ਦੀ ਕੋਈ ਭੁੱਖ ਹੀ ਨਾ ਰਹੀ। ਪਿੰਡ ਵਾਲਿਆਂ ਨੂੰ ਜਦੋਂ ਦੌਲਤਾਂ ਰਾਹੀਂ ਅਜਿਹੇ ਬਾਲਕ ਦੇ ਜਨਮ ਬਾਰੇ ਪਤਾ ਲੱਗਾ ਤਾਂ ਹਰੇਕ ਨੂੰ ਦਰਸ਼ਨਾਂ ਦੀ ਤਾਂਘ ਉਤਪੰਨ ਹੋਈ। ਉਸੇ ਵੇਲੇ ਦੇ ਰਿਵਾਜ ਅਨੁਸਾਰ ਮਹਿਤਾ ਕਾਲੂ ਜੀ ਨੇ ਪੰਡਤ ਹਰਦਿਆਲ ਜੋਤਸ਼ੀ ਨੂੰ ਜਨਮ ਪੱਤਰੀ ਤਿਆਰ ਕਰਨ ਲਈ ਆਪਣੇ ਘਰ ਬੁਲਾਇਆ। ਪੰਡਤ ਹਰਦਿਆਲ ਤਾਂ ਪਹਿਲਾਂ ਹੀ ਇਸ ਬੱਚੇ ਦੇ ਦਰਸ਼ਨ ਕਰਨ ਲਈ ਉਤਾਵਲਾ ਸੀ। ਜਦ ਉਸਨੇ ਘਰ ਆ ਕੇ ਬਾਲ ਗੁਰੂ ਜੀ ਦੇ ਦਰਸ਼ਨ ਕੀਤੇ ਤਾਂ ਉਸ ਨੂੰ ਵੀ ਇੱਕ ਅਦਭੁਤ ਸ਼ਾਂਤੀ ਅਤੇ ਸਕੂਨ ਪ੍ਰਾਪਤ ਹੋਇਆ। ਉਸਨੇ ਪਹਿਲਾਂ ਹੀ ਅਨੇਕ ਬੱਚੇ ਵੇਖੇ ਸਨ ਅਤੇ ਉਹਨਾਂ ਦੀਆਂ ਜਨਮ ਪੱਤਰੀਆਂ ਵੀ ਤਿਆਰ ਕੀਤੀਆਂ ਹੋਈਆਂ ਸਨ, ਪਰ ਬਾਲ ਗੁਰੂ ਜੀ ਦੇ ਦਰਸ਼ਨ ਕਰਕੇ ਉਸ ਨੂੰ ਇੰਜ ਮਹਿਸੂਸ ਹੋਇਆ ਕਿ ਉਹ ਕਿਸੇ ਅਮਨ ਸ਼ਾਂਤੀ ਦੇ ਦੇਵਤੇ ਦੇ ਦਰਸ਼ਨ ਕਰ ਰਿਹਾ ਹੈ। ਬੜੀ ਦੇਰ ਤੱਕ ਗਹੁ ਨਾਲ ਬਾਲਕ ਨੂੰ ਵੇਖਣ ਤੋਂ ਬਾਅਦ ਪੰਡਤ ਹਰਦਿਆਲ ਨੇ ਮਹਿਤਾ ਕਾਲੂ ਜੀ ਨੂੰ ਆਖਿਆ, ਤੁਸੀਂ ਬੜੇ ਭਾਗਾਂ ਵਾਲੇ ਹੋ ਜਿਨ੍ਹਾਂ ਦੇ ਘਰ ਅਜਿਹੇ ਰੱਬੀ ਨੂਰ ਵਾਲੇ ਬਾਲਕ ਪੈਦਾ ਹੋਇਆ ਹੈ। ਇਹ ਵੱਡੇ ਵੱਡੇ ਚੋਰਾਂ, ਡਾਕੂਆਂ, ਜ਼ਾਲਮਾਂ ਅਤੇ ਕੁਕਰਮੀਆਂ ਦਾ ਦਿਲ ਦਿਲ ਜਿੱਤ ਲਵੇਗਾ ਅਤੇ ਨਾਲ ਹੀ ਉਹਨਾਂ ਨੂੰ ਸੱਚ ਦੇ ਰਾਹ ਵੀ ਪਾ ਦੇਵੇਗਾ। ਇਹ ਰੱਬੀ ਦਰਗਾਹ ਤੋਂ ਸੱਚ ਦੀ ਪੂੰਜੀ ਲੈ ਕੇ ਆਇਆ ਹੈ। ਇਸ ਦਾ ਸਾਰੇ ਧਰਮਾਂ ਵਾਲੇ ਸਤਿਕਾਰ ਕਰਨਗੇ ਅਤੇ ਅਤੇ ਇਸ ਦੁਆਰਾ ਚਲਾਇਆ ਗਿਆ ਧਰਮ ਜੁਗਾਂ ਜੁਗੰਤਰਾਂ ਤੱਕ ਚੱਲੇਗਾ। ਪੰਡਤ ਜੀ ਦੀ ਭਵਿੱਖਬਾਣੀ ਸੁਣ ਕੇ ਮਾਤਾ ਤ੍ਰਿਪਤਾ ਜੀ ਤੇ ਪਿਤਾ ਕਾਲੂ ਜੀ ਬੜੇ ਪ੍ਰਸੰਨ ਹੋਏ ਅਤੇ ਪੰਡਤ ਜੀ ਨੂੰ ਜਨਮ ਪੱਤਰੀ ਬਣਾਉਣ ਲਈ ਬੇਨਤੀ ਕੀਤੀ। ਮਾਤਾ ਤ੍ਰਿਪਤੀ ਜੀ ਬਾਲਕ ਨੂੰ ਗੋਦੀ ਵਿੱਚ ਲੈ ਕੇ ਬੈਠ ਗਏ। ਮਹਿਤਾ ਕਾਲੂ ਤੇ ਬੇਬੇ ਨਾਨਕੀ ਜੀ ਵੀ ਕੋਲ ਹੀ ਆ ਬੈਠੇ।
ਮਹਿਤਾ ਜੀ ਨੂੰ ਜਾਣਨ ਵਾਲੇ ਕੁਝ ਹੋਰ ਅਹਿਲਕਾਰ ਵੀ ਨਵ ਜੰਮੇ ਬਾਲਕ ਦੇ ਦਰਸ਼ਨ ਕਰਨ ਆਏ ਹੋਏ ਸਨ। ਸਹਿਜ ਸੁਭਾਅ ਹੀ ਸਭ ਦੇ ਹੱਥ ਜੁੜੇ ਹੋਏ ਸਨ। ਪੰਡਤ ਆਪਣੀ ਜੋਤਿਸ਼ ਵਿੱਦਿਆ ਅਨੁਸਾਰ ਗ੍ਰਹਿਾਂ ਅਤੇ ਨਛੱਤਰਾਂ ਦੀ ਚਾਲ ਬੜੇ ਗਹੁ ਨਾਲ ਵੇਖ ਰਿਹਾ ਸੀ ਅਤੇ ਨਾਲ ਹੀ ਆਪ ਮੁਹਾਰੇ ਪ੍ਰਭੂ ਦਾ ਜਾਪ ਕਰ ਰਿਹਾ ਸੀ। ਬਾਲਕ ਗੁਰੂ ਦਾ ਨਾਮ ਉਹਨਾਂ ਦੀ ਭੈਣ ਬੇਬੇ ਨਾਨਕੀ ਨਾਲ ਰਲਦਾ ਨਾਨਕ ਦੇਵ ਹੀ ਰੱਖਿਆ ਗਿਆ। ਉਂਝ ਵੀ ਜਿਨ੍ਹਾਂ ਘਰਾਂ ਵਿੱਚ ਲੜਕੀ ਤੋਂ ਬਾਅਦ ਲੜਕੇ ਦਾ ਜਨਮ ਹੁੰਦਾ ਹੈ, ਉਹ ਲੜਕੀ ਬੜੀ ਸ਼ੁਭ ਮੰਨੀ ਜਾਂਦੀ ਹੈ ਅਤੇ ਉਸ ਦਾ ਪਰਿਵਾਰ ਖੁਸ਼ੀ ਨਾਲ ਇਹ ਗੱਲ ਕਰਦਾ ਰਹਿੰਦਾ ਹੈ ਕਿ ਇਹ ਆਪਣੇ ਨਾਲ ਨਿੱਕੇ ਵੀਰ ਦਾ ਹੱਥ ਫੜ ਕੇ ਲਿਆਈ ਹੈ। ਗੁਰੂ ਨਾਨਕ ਦੇਵ ਜੀ ਵੀ ਆਪਣੀ ਭੈਣ ਦਾ ਬਹੁਤ ਸਤਿਕਾਰ ਕਰਦੇ ਸਨ ਅਤੇ ਬੇਬੇ ਨਾਨਕੀ ਵੀ ਆਪਣੇ ਵੀਰ ਦੇ ਸਾਹ ਨਾਲ ਸਾਹ ਜਿਉਂਦੀ ਸੀ। ਜਦੋਂ ਵੀ ਯਾਦ ਕਰਦੀ ਸੀ, ਗੁਰੂ ਜੀ ਆ ਪਹੁੰਚਦੇ ਸਨ। ਬਾਲ ਲੀਲਾ। ਗੁਰੂ ਨਾਨਕ ਸਾਹਿਬ ਜੀ ਬਚਪਨ ਤੋਂ ਹੀ ਅਨੋਖੀ ਕਿਸਮ ਦੇ ਬਾਲਕ ਸਨ। ਜਦੋਂ ਵੀ ਕੋਈ ਉਹਨਾਂ ਦੇ ਲਾਗੇ ਪਰਮਾਤਮਾ ਬਾਰੇ, ਮਨੁੱਖਾਂ ਬਾਰੇ ਅਤੇ ਮਨੁੱਖੀ ਜੀਵਨ ਜਾਂ ਜਨਮ ਮਰਨ ਬਾਰੇ ਗੱਲਾਂ ਕਰਦਾ ਤਾਂ ਗੁਰੂ ਜੀ ਨੂੰ ਬਹੁਤ ਚੰਗਾ ਲੱਗਦਾ। ਸਾਧੂ ਮਹਾਤਮਾ ਉਹਨਾਂ ਨੂੰ ਬਹੁਤ ਚੰਗੇ ਲੱਗਦੇ ਸਨ, ਜਿਨ੍ਹਾਂ ਦੀ ਉਹ ਅੰਨ ਪਾਣੀ ਨਾਲ ਵੀ ਸੇਵਾ ਕਰਦੇ ਰਹਿੰਦੇ ਸਨ। ਉਹ ਆਪਣੇ ਹਾਣੀਆਂ ਵਿੱਚ ਵੀ ਅਜੀਬ ਕਿਸਮ ਦੀਆਂ ਖੇਡਾਂ ਖੇਡਦੇ। ਜਦੋਂ ਕਿਸੇ ਸਾਧੂ ਸੰਤ ਨੂੰ ਕੀਰਤਨ ਕਰਦਾ ਦੇਖਦਾ ਤਾਂ ਉਹਨਾਂ ਨੂੰ ਬਹੁਤ ਚੰਗਾ ਲੱਗਦਾ। ਉਹ ਬਚਪਨ ਵਿੱਚ ਵੀ ਬੜੀ ਸੁਰੀਲੀ ਤੇ ਮਿੱਠੀ ਆਵਾਜ਼ ਵਿੱਚ ਗਾ ਲੈਂਦੇ ਸਨ ਅਤੇ ਆਪਣੇ ਹਾਣ ਦੇ ਬੱਚਿਆਂ ਨੂੰ ਵੀ ਧੰਨ ਨਿਰੰਕਾਰ ਸਤ ਕਰਤਾਰ ਦੀ ਧੁਨੀ ਲਵਾਉਂਦੇ, ਆਪ ਅੱਗੇ ਬੋਲਦੇ ਤੇ ਬੱਚਿਆਂ ਨੂੰ ਪਿੱਛੇ ਬੋਲਣ ਲਈ ਕਹਿੰਦੇ। ਉਹਨਾਂ ਦੀ ਇਸ ਲੀਲਾ ਨੂੰ ਵੇਖਣ ਸੁਣਨ ਲਈ ਵੱਡੀ ਉਮਰ ਦੇ ਇਸਤਰੀਆਂ ਪੁਰਸ਼ ਵੀ ਆਉਂਦੇ ਤੇ ਆਨੰਦਿਤ ਹੁੰਦੇ। ਇੱਕ ਦਿਨ ਤਲਵੰਡੀ ਪਿੰਡ ਦਾ ਮਾਲਕ ਰਾਏ ਬੁਲਾਰ ਵੀ ਉਹਨਾਂ ਨੂੰ ਵੇਖਣ ਆਇਆ ਤੇ ਛੋਟੇ ਬਾਲਾਂ ਦੀ ਅਲੌਕਿਕ ਖੇਡ ਵੇਖ ਕੇ ਬਹੁਤ ਖੁਸ਼ ਹੋਇਆ। ਉਸ ਨੂੰ ਵਿਸ਼ਵਾਸ ਹੋ ਗਿਆ ਕਿ ਬਾਲ ਨਾਨਕ ਕੋਈ ਆਮ ਬਾਲਕ ਨਹੀਂ ਹੈ, ਬਲਕਿ ਰੱਬ ਦਾ ਰੂਪ ਹਨ। ਰਾਏ ਬੁਲਾਰ ਧਾਰਮਿਕ ਖਿਆਲਾਂ ਦੇ ਅਤੇ ਬੜੇ ਪਿਆਰੇ ਦਿਆਲੂ ਪੁਰਸ਼ ਸਨ।
ਉਹਨਾਂ ਦੇ ਵੱਡੇ ਵਡੇਰੇ ਹਿੰਦੂ ਸਨ, ਜੋ ਜਬਰੀ ਮੁਸਲਮਾਨ ਬਣਾਏ ਗਏ ਸਨ। ਉਹਨਾਂ ਦੀ ਜੂਹ ਵਿੱਚ ਕਿਸੇ ਕਿਸਮ ਦਾ ਕੋਈ ਜ਼ਬਰ ਜ਼ੁਲਮ ਨਹੀਂ ਸੀ ਹੁੰਦਾ। ਬਾਲ ਗੁਰੂ ਜੀ ਜਦ ਇਕੱਲੇ ਹੁੰਦੇ ਤਾਂ ਚੌਂਕੜਾ ਮਾਰ ਕੇ ਰੱਬ ਦੀ ਯਾਦ ਵਿੱਚ ਜੁੜ ਜਾਂਦੇ। ਉਹ ਕਿਸੇ ਲੋਕ ਲਾਜ ਜਾਂ ਡਰ ਅਤੇ ਸੰਗ ਤੋਂ ਬੇਪਰਵਾਹ ਸਨ। ਇਹੋ ਕਾਰਨ ਸੀ ਕਿ ਕੋਈ ਉਹਨਾਂ ਨੂੰ ਆਪਣੇ ਪਿੱਛੇ ਨਹੀਂ ਲਾ ਸਕਿਆ। ਉਹਨਾਂ ਨਾਲ ਕੋਈ ਗੁੱਸੇ ਵੀ ਨਹੀਂ ਸੀ ਹੁੰਦਾ, ਕਿਉਂਕਿ ਉਹ ਆਪ ਕਦੇ ਗੁੱਸੇ ਵਿੱਚ ਨਹੀਂ ਆਉਂਦੇ ਸਨ। ਇਸ ਕਰਕੇ ਹਰ ਕੋਈ ਇਸਤਰੀ, ਮਰਦ, ਛੋਟਾ ਜਾਂ ਵੱਡਾ, ਜਦੋਂ ਵੀ ਉਹਨਾਂ ਦੇ ਦਰਸ਼ਨ ਕਰਦਾ ਨਿਹਾਲ ਹੋ ਜਾਂਦਾ ਸੀ, ਕਿਉਂਕਿ ਉਹਨਾਂ ਦਾ ਖੁਸ਼ਬੂ ਭਰਿਆ ਵਿਅਕਤੀਤਵ ਹਰ ਥਾਂ ਖੁਸ਼ਬੂ ਹੀ ਖਿਲਾਰਦਾ ਸੀ।